ਲੈ ਬਾਈ, ਆਪਾਂ ਅੱਠ ਸੌ ਸਕੁਅਰ ਫੁੱਟ ਬਾਈ ਤੋਂ ਛੱਤ ਪਵਾਈ ਆ ਬਾਂਸ ਵਾਲੀ, ਤੇ ਆ ਗਾਡਰਾਂ ਤੱਕ ਮੇਰਾ ਸਿਸਟਮ ਸੀਗਾ, ਉਦੋਂ ਉੱਤੇ ਬਾਈ ਦੀ ਜ਼ਿੰਮੇਵਾਰੀ ਹੈ। ਤੇ ਬਈ ਕਿੰਨਾ ਖਰਚਾ ਆਜੂ ਅੱਠ ਸੌ ਸਕੁਅਰ ਫੁੱਟ ਤੇ? ਸਮਾਨ ਵੀ ਤੇਰਾ, ਸਾਰਾ ਸਿਸਟਮ ਤੇਰਾ।
ਇੱਥੋਂ ਤੱਕ ਦਾ ਖਰਚਾ ਆਊਗਾ ਆਪਣਾ ਪੰਤਾਲੀ ਹਜ਼ਾਰ ਰੁਪਈਆ, ਦੂਰ ਨੇੜੇ ਦਾ ਮਾੜਾ ਮੋਟਾ ਪੰਜ ਚਾਰ ਹਜ਼ਾਰ ਇੱਧਰ ਉੱਧਰ ਹੋ ਜਾਂਦਾ।
ਹਾਂ, ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਕੰਮ ਜਿਹੜਾ ਕਰਕੇ ਦੇਣਾ, ਸਮਾਨ ਮੇਰਾ ਹੁੰਦਾ ਬਾਂਸ, ਆਹ ਪਾੜਿਆ ਬਾਂਸ,
ਹੂੰ ਜਿਹੜਾ ਇੱਕ ਪਹਿਲਾਂ ਪਾਇਆ ਮੋਟਾ ਬਾਂਸ, ਜਾੜ ਵਾਲਾ।
ਵਧੀਆ ਮੋਟਾ ਬਾਂਸ ਪਾਇਆ ਝਾੜ ਵਾਲਾ, ਤੇ ਉਦੋਂ ਬਾਅਦ 'ਚ ਪਾੜੇ ਬਾਂਸ ਦਾ ਡਿਜ਼ਾਈਨ, ਇਹਦੇ 'ਚ ਡਿਜ਼ਾਈਨ ਤਿੰਨ ਚਾਰ ਤਰ੍ਹਾਂ ਦੇ ਬਾਈ, ਜਿਵੇਂ ਮਰਜ਼ੀ, ਉਹ ਆਪਣਾ ਰੇਟ ਦੇ ਸਮ ਡਿਪੈਂਡ ਹੁੰਦੀ ਹੈ।
ਹਾਂ, ਅੱਛਾ, ਕਿਵੇਂ ਵੀ ਮਰਜ਼ੀ ਪਿਆ ਪਵਾ। ਠੀਕ ਹੈ, ਠੀਕ ਹੈ।
ਫਿਰ ਆਹ ਹਰਾ ਨੈੱਟ ਪਾਇਆ, ਕਾਨਿਆਂ ਦੀ ਉਹ ਪੱਤਲ ਪਾਈ ਆ, ਉਹ ਪੰਨੀਆਂ ਜਿਹੜੀਆਂ ਕਾਨੇ ਦੀ ਪੱਤਲ ਪਾਈ ਆ।
ਜਿਹੜੀ ਉਹ ਪੰਗਾ ਹਨਾ। ਹਾਂ,
ਉਦੋਂ ਬਾਅਦ ਸਾਰਾ ਬਣਾਉਣ ਵਾਲਾ ਸਰਕੜਾ ਕਾਈ ਆਊਗੀ ਆਪਣੇ ਹੁਣ, ਕਾਈ ਪਾ ਕੇ, ਕਾਗਜ਼ ਪਾ ਕੇ, ਕਾਗਜ਼ ਤੱਕ ਮੇਰੀ ਜ਼ਿੰਮੇਵਾਰੀ ਹੈ ਪੰਤਾਲੀ ਹਜ਼ਾਰ ਰੁਪਈਏ ਜਿਹੜੇ ਤੇਰੇ ਬਾਈ ਯਾਰ ਕਾਗਜ਼ ਦੀ ਕੁਆਲਿਟੀ ਚੈੱਕ ਕਰਾ ਦੇਂਗੇ।
ਕਾਈ ਪਾ ਕੇ ਉੱਤੇ ਕਾਗਜ਼ ਪੂਰਾ ਡਬਲ, ਕਾਗਜ਼ ਵੀ ਚੰਗਾ ਪਾਵੇਂਗਾ ਬਾਈ ਪੂਰਾ। ਠੀਕ ਹੈ।
ਠੀਕ ਆ। ਉਦੋਂ ਬਾਅਦ ਵਿੱਚ ਮਿੱਟੀ ਤੁਸੀਂ ਪਾਉਣੀ ਹੈ, ਜੇ ਮਿੱਟੀ ਮੈਂ ਪਾਉਣੀ ਆ ਇਹਦੇ ਤੇ ਮਿੱਟੀ ਬਣੀ ਇੱਕ ਟਰਾਲੀ ਫੁੱਲ ਡੱਟੀ ਵੀ, ਉਹ ਮਿੱਟੀ ਅੱਠ ਸੌ ਸਕੁਅਰ ਫੁੱਟ ਦੇ ਉਹ ਅੱਠ ਹਜ਼ਾਰ ਰੁਪਈਏ ਲੈ ਜਾਂਦੇ ਮਿੱਟੀ ਵਾਲੇ।
ਹਾਂ, ਅੱਠ ਸੌ ਦੇ।
ਜੇ ਕੋਈ ਆਪ ਪਾਲੂਗਾ ਬੰਦਾ ਆਪ ਪਾਲੇ, ਠੀਕ ਹੈ।
ਠੀਕ ਹੈ।
ਜੇ ਸਾਡੇ ਤੋਂ ਪਾਉਣੀ ਹੈ ਅਗਲਾ
ਤੇ ਉਹ ਆਪਾਂ ਅੱਗੇ ਮਿੱਟੀ ਪਾਈ ਸੀ, ਉਹ ਮੈਨੂੰ ਹਰੇਕ ਦੋ ਤਿੰਨ ਸਾਲਾਂ ਬਾਅਦ ਲਵਾਉਣੀ ਪੈਂਦੀ ਹੈ, ਤੇ ਇਹਦਾ ਕੀ ਕੀ ਜੁਗਾੜ ਲੱਭਿਆ?
ਐਤਕੀ ਬਈ ਇਹਦੇ ਤੇ ਜਾਲੀਆਂ ਆਉਣਗੀਆਂ ਆਪਣੀਆਂ ਪਲਾਸਟਿਕ ਦੀਆਂ ਜਾਲੀਆਂ ਤੈਨੂੰ ਦੇ ਦੂੰਗਾ, ਆਪਣਾ ਚਨਾਈ ਵਾਲਾ ਮਿਸਤਰੀ ਪਲਾਸਟਰ ਕਰ ਦੂਗਾ।
ਪਲਾਸਟਿਕ ਦੀ। ਪਹਿਲਾਂ ਮਿੱਟੀ ਪਾ ਕੇ ਉਹ ਜਾਲੀਆਂ ਰੱਖ ਕੇ ਤੇ ਉੱਤੇ ਜਿਹੜਾ ਕਰ ਦੇਣਾ ਘੱਗਰ ਸੈਨ ਸੀਮੈਂਟ ਤੇ ਬਰੇਤੀ ਦਾ, ਕਿੰਨਾ ਕਿੰਨਾ ਚੜਾਉਣਾ ਉਹ?
ਜੇ ਸੁੱਕ ਗਈ, ਜਦੋਂ ਮਿੱਟੀ ਸੁੱਕ ਜਾਂਦੀ ਹੈ ਅੱਧੀ ਅੱਧੀ ਇੰਚੀ।
ਅੱਧਾ ਅੱਧਾ ਇੰਚੀ, ਤੇ ਬਸ ਫਿਰ ਐਂ ਪੂਰਾ ਹੋ ਜਾਊਗਾ, ਉੱਤੇ ਭਲਾ ਨੱਚੀ ਜਾਵਾਂ ਗਾਈ ਜਾਵਾਂ।
ਹਾਂਜੀ ਬਾਈ ਯਾਰ ਕੋਸ਼ਿਸ਼ ਕਰੀ ਜਾਈਂ, ਭਾਵੇਂ ਭੰਗੜਾ ਪਾਈ ਜਾਏ ਉਹ।
ਠੀਕ ਹੈ। ਤੇ ਬਾਈ ਜੀ ਨੰਬਰ ਬੋਲ ਦਿਓ ਜੀ।
ਨੰਬਰ ਛਿਆਸੀ ਨੌ ਨੜਿਨਵੇਂ ਜ਼ੀਰੋ ਪੈਂਹਠ ਉਣੰਜਾ।
ਲਓ ਬਾਈ, ਕਿਸੇ ਨੇ ਬਾਂਸ ਦੀ ਛੱਤ ਤਿਆਰ ਕਰਾਉਣੀ ਹੈ, ਪਰ ਮਹੀਨਾ ਡੇਢ ਮਹੀਨਾ ਪਹਿਲਾਂ ਦੱਸੋ ਜੇ। ਹੁਣ ਕਈ ਨਾ ਗਰਮੀ ਚ ਆ ਕੇ ਜਦੋਂ ਪਸ਼ੂ ਤੰਗ ਹੋ ਜਾਂਦੇ, ਬਾਈ ਨੂੰ ਬਾਹਲਾ ਯਾਦ ਕਰਦੇ ਆ। ਸਿਆਲ ਸਿਆਲ ਨਹੀਂ ਬਈ ਕੋਈ ਯਾਦ ਕਰਦਾ ਨਾ।
ਸਿਆਲ ਵੀ ਵਧੀਆ ਬਾਬੇ ਦੀ ਕਿਰਪਾ, ਸਿਆਲ ਨਹੀਂ ਕੋਈ ਸਮੱਸਿਆ। ਜਿਹਨੇ ਬਾਈ ਕੰਮ ਕਰਾਉਣਾ, ਪੰਜਾਬ ਬਹੁਤ ਵੱਡਾ, ਆਪਣੇ ਏਰੀਏ ਤੋਂ ਮੰਨ ਲਾ ਆਪਣਾ ਮੁਕਤਸਰ ਜ਼ਿਲ੍ਹਾ ਨਾ, ਜਲੰਧਰ ਜਾਵੜਾ, ਤੇ ਸਾਰਿਆਂ ਨਾਲੋਂ ਵੱਧ ਕੰਮ ਅੰਮ੍ਰਿਤਸਰ ਜ਼ਿਲ੍ਹੇ ਦਾ ਆਪਣੇ ਕੋਲੇ ਹੈਗਾ ਹੁੰਦਾ ਹਰ ਟਾਈਮ।
ਹੂੰ, ਠੀਕ ਹੈ ਬਾਈ, ਦੂਰ ਦੂਰ ਸਾਰੇ ਜਾ ਵੜਦਾ, ਆਪਦੀ ਟੀਮ ਆ, ਤੁਸੀਂ ਕੁਛ ਨਹੀਂ ਕਰਨਾ, ਰੋਟੀ ਪਾਣੀ ਖਵਾਉਣਾ ਖਵਾ ਦੇ, ਨਹੀਂ ਉਹ ਵੀ ਬਾਈ ਕਹਿੰਦਾ ਜੀ ਸਿਸਟਮ ਕਰ ਲਾਂਗੇ। ਤੇ ਆਹ ਇੱਕ ਨੰਬਰ ਨੈੱਟ ਨੁੱਟ ਲਾ ਕੇ ਪੂਰਾ ਡਿਜ਼ਾਈਨ ਤੁਹਾਨੂੰ ਜਦੋਂ ਛੱਤ ਤਿਆਰ ਹੋ ਗਈ ਥੱਲਿਓਂ ਦਿਖਾਊਂਗਾ ਬਾਈ। ਇਹ ਆਪਾਂ ਆਪਦੇ ਰਹਿਣ ਵਾਸਤੇ ਫਾਰਮ ਹਾਊਸ ਤਿਆਰ ਕਰੀ ਜਾਂਦੇ ਆ, ਉਹ ਆਪਣਾ ਬੱਕਰੀਆਂ ਦਾ, ਤੇ ਬੱਕਰੀਆਂ ਦੇ ਅੱਜ ਇਹੀ ਛੱਤ ਪਾਈ ਆ। ਤੇ ਬਈ ਗਰਮੀ ਦੇ ਵਿੱਚ ਪੱਖਾ ਨਹੀਂ ਚੱਲਦਾ, ਕਿੰਨੀ ਮਰਜ਼ੀ ਗਰਮੀ ਰੱਬ ਕਰੀ ਜਾਵੇ, ਪੂਰਾ ਨਜ਼ਾਰੇ ਨਾਲ ਬੈਠੇ ਆ। ਤੇ ਜਿਹੜੇ ਅਮਰੀਕਨ ਗਾਈਆਂ ਰੱਖਦੇ ਉਹ ਜ਼ਰੂਰ ਪਵਾਉਣ ਹਨਾ ਬਈ।
ਹਾਂਜੀ ਬਾਕੀ ਬਈ ਥੋੜ੍ਹੀ ਸੰਭਾਲ ਆਪ ਵੀ ਰੱਖ ਲਈ, ਆਪਾਂ ਬਣਾ ਕੇ ਜਾਵੜੀ ਨਾ ਕਰੀ, ਫਿਰ ਪੰਜਾਂ ਚਾਰਾਂ ਸਾਲਾਂ ਬਾਅਦ ਥੋੜ੍ਹੀ ਸੰਭਾਲ ਰੱਖੇ ਆਪਦੀ ਚੀਜ਼।
ਹੂੰ ਉੱਤੇ ਜਿਹੜਾ ਕੋਈ ਹੱਥ ਫੇਰੀ ਸੇ ਕਰੀ ਜਾਵੇ।
ਹਾਂ ਮਾੜੇ ਹੱਥ ਫੇਰੀ ਕਰੇ ਥੱਲੇ ਆਪਦੀ, ਮੰਨ ਲਾ ਵਾਂਸ ਵੂਸ ਨੂੰ ਚੰਗੀ ਤਰ੍ਹਾਂ ਜਿਵੇਂ ਆਪਾਂ ਦੀਵਾਲੀ ਦੂਲੀ ਸਫਾਈ ਕਰੇ, ਉਹ ਚੀਜ਼ਾਂ ਜ਼ਰੂਰੀ ਹਰ ਇੱਕ ਵਾਸਤੇ ਹੁੰਦੀਆਂ।
ਠੀਕ ਹੈ ਬਈ, ਧੰਨਵਾਦ।